ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੇ ਫਤਿਹਪੁਰ ਰੋਡ ਦੇ ਉੱਤੇ। ਬੀਤੇ ਦਿਨ ਪਿੰਡ ਤਰਖਾਣ ਮਾਜਰਾ ਦੇ ਵਿੱਚ ਅੰਗਰੇਜ਼ ਕੌਰ ਦੇ ਵੱਲੋਂ ਜ਼ਮੀਨੀ ਵਿਵਾਦ ਨੂੰ ਲੈ ਕੇ ਜਿਹੜਾ ਸੁਸਾਈਡ ਕਰ ਲਿਆ ਗਿਆ ਸੀ। ਦੱਸਿਆ ਜਾ ਰਿਹਾ ਕਿ ਕੋਈ ਨਸ਼ੀਲਾ ਪਦਾਰਥ ਖਾ ਕੇ ਉਹਨਾਂ ਨੇ ਜਿਹੜਾ ਆਪਣਾ ਸੁਸਾਈਡ ਕਰਿਆ ਸੀ ਤੇ ਲਗਾਤਾਰ ਜਿਹੜਾ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਜਿਹੜੇ ਜਿਨ੍ਹਾਂ ਦੇ ਖਾਤਰ ਸਾਡੀ ਮਾਂ ਗਈ ਆ, ਉਸ ਦਾ ਬੇਟਾ ਜਿਹੜਾ ਉਰੇ, ਉਹਦੇ ਨਾਲ ਪਿੰਡ ਦੇ ਲੋਕ ਜਿਹੜੇ ਨੇ ਉਹਨਾਂ ਨੇ ਧਰਨਾ ਲਾਉਣ ਦੀ ਪੂਰੀ ਜਿਹੜੀ ਕੋਸ਼ਿਸ਼ ਕੀਤੀ ਹੈ ਤੇ ਮੌਕੇ ਤੇ ਸਦਰ ਥਾਣੇ ਦੇ ਜਿਹੜੇ SHO Avtar Singh ਨੇ ਉਹ ਵੀ ਪਹੁੰਚੇ ਨੇ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਨਿਕਲ ਕੇ ਨਜ਼ਰ ਆ ਰਹੀਆਂ, ਦੇਖ ਸਕਦੇ ਹੋ ਕਿ ਕਾਫੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇਕੱਠੇ ਹੋ ਚੁੱਕੇ ਨੇ ਤੇ SHO ਵੱਲੋਂ ਲਗਾਤਾਰ ਉਹਨਾਂ ਨੂੰ ਸਮਝਾਇਆ ਬੁਝਾਇਆ ਜਾ ਰਿਹਾ ਕਿ ਜਿਹੜੇ ਉਹ ਦੋਸ਼ੀ ਨੇ ਕਿੱਥੇ ਵੀ ਚਲੇ ਜਾਣ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਰਹਿਣਾ। ਪਰ ਲਗਾਤਾਰ ਜਿਹੜੀਆਂ ਸਮਝਾਉਣ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਪਰ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਜਿਹੜਾ ਫਿਲਹਾਲ ਜਿਹੜਾ ਰੋਡ ਹੈ ਪੂਰਾ ਜਾਮ ਕਰ ਦਿੱਤਾ ਗਿਆ। ਸੋ ਤਸਵੀਰਾਂ ਦੇਖ ਸਕਦੇ ਹੋ ਸਮਾਣਾ ਫਤਿਹਪੁਰ ਰੋਡ ਦੀਆਂ, ਕਿਉਂਕਿ ਟਰੈਕਟਰ ਲਾ ਕੇ ਜਿਹੜਾ ਮੁਕੰਮਲ ਜਿਹੜਾ ਰਸਤਾ ਹੈ ਬਿਲਕੁਲ ਬੰਦ ਕਰ ਦਿੱਤਾ ਗਿਆ। ਤਸਵੀਰਾਂ ਜਿਹੜੀਆਂ ਨੇ ਸਮਾਣਾ ਫਤਿਹਪੁਰ ਰੋਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਦੇਖ ਸਕਦੇ ਹੋ, ਕਿਉਂਕਿ ਆਲੇ ਦੁਆਲੇ ਦੀ ਗੱਲ ਕਰੀਏ ਤਾਂ ਪੂਰਨ ਜਿਹੜਾ ਰੋਡ ਹੈ ਬਿਲਕੁਲ ਬੰਦ ਹੋ ਚੁੱਕਿਆ ਹੈ। ਤਸਵੀਰਾਂ ਨਿਕਲਦੀਆਂ ਸਾਫ਼ ਦਿਸਦੀਆਂ ਨੇ ਕਿ ਇਸ ਪਿੰਡ ਦੇ ਜਿਹੜੇ ਲੋਕ ਨੇ ਇਕੱਠੇ ਹੋ ਚੁੱਕੇ ਨੇ। ਫਿਲਹਾਲ ਲਗਾਤਾਰ ਮੰਗ ਕਰੀ ਜਾ ਰਹੀ ਹੈ ਕਿ ਦੋਸ਼ੀ ਜਿਹੜੇ ਨੇ ਫਰਾਰ ਹੋ ਚੁੱਕੇ ਨੇ ਤੇ ਇਹਨਾਂ ਵੱਲੋਂ ਪਹਿਲਾਂ ਵੀ ਪੁਲਿਸ ਤੋਂ ਗੁਹਾਰ ਲਗਾਈ ਗਈ ਸੀ ਕਿ ਜਿਹੜੇ ਇਹ ਦੋਸ਼ੀ ਨੇ ਇਹਨਾਂ ਨੂੰ ਗ੍ਰਿਫਤਾਰ ਕਰਿਆ ਜਾਏ, ਪਰ ਫਿਲਹਾਲ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਸਮਾਣਾ ਫਤਿਹਪੁਰ ਰੋਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਦੇਖ ਵੀਰੇ, ਕੀ ਕਹੋਗੇ, ਤੁਹਾਡੀ ਮਾਤਾ ਨੇ ਪਿਛਲੇ ਦਿਨੀ ਜਿਹੜਾ ਸੁਸਾਈਡ ਕਰਿਆ ਸੀਗਾ ਜ਼ਹਿਰ ਪੀ ਕੇ, ਤੇ ਤੁਸੀਂ ਅੱਜ ਰੋਡ ਜਾਮ, ਇਹੋ ਜਿਹੀ ਕੀ ਕਰਨ ਦੀ ਲੋੜ ਪੈ ਗਈ ਤੁਹਾਨੂੰ?
5 ਦਿਨ ਹੋ ਗਏ ਜੀ।
ਜਿਹੜਾ 5 ਦਿਨ ਹੋ ਗਏ, ਜਿਹੜਾ ਮੇਨ ਦੋਸ਼ੀ ਆ ਗੁਰਵਿੰਦਰ ਸਿੰਘ, ਜਿਹਦੇ ਨਾਮ ਸਾਰੀ ਜਾਇਦਾਦ ਹੈ, ਉਹ ਫਰਾਰ ਚੱਲ ਰਿਹਾ ਹੈ, ਠੀਕ ਹੈ। ਜਿਹੜਾ ਇੱਕ ਉਹਦਾ ਬਾਪ ਹੈ, ਉਹਨੂੰ ਅੰਦਰ ਅਰੈਸਟ ਕੀਤਾ ਹੋਇਆ, ਠੀਕ ਹੈ ਨਾ। ਤੇ ਹਲੇ ਵੀ ਮੇਰੀ ਅਪੀਲ ਹੈ, ਮੇਰਾ ਨਗਰ ਮੇਰੇ ਨਾਲ ਖੜਾ, ਜਿਵੇਂ ਇਹ ਕਹੂਗਾ ਮੈਂ ਉਦਾਂ ਕਰੂੰਗਾ, ਕਿਉਂਕਿ ਕੱਲ ਨੂੰ ਮੈਂ ਵੀ ਇਹਦੇ ਨਾਲ ਤੁਰਨਾ, ਨਗਰ 'ਚ ਰਹਿਣਾ, ਠੀਕ ਹੈ। ਤੇ ਕੱਲ ਨੂੰ ਮੇਰੇ ਨਾਲ ਕੌਣ ਤੁਰੂਗਾ ਜੇ ਅੱਜ ਮੈਂ ਇਦਾਂ ਦਾ ਕਦਮ ਚੱਕ ਲਿਆ?
ਭਰਾ ਜੀ, ਬਹੁਤ ਵੱਡਾ ਸਵਾਲ ਹੈ, ਕਿਉਂਕਿ ਥਾਣਾ ਸਦਰ ਦੇ SHO ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਜਿਹੜੀਆਂ ਮੈਂ ਕਾਰਵਾਈ ਕਰਨ ਦੇ ਵਿੱਚ ਲੱਗਿਆ, ਪਰ ਦੋਸ਼ੀਆਂ ਦੀ ਜਿਹੜੀ ਭਾਲ ਹੈ ਪੂਰੀ ਜੰਗੀ ਪੱਧਰ ਤੇ ਜਾਰੀ ਹੈ, ਪਰ ਤੁਸੀਂ ਇਸ ਨਾਲ ਇਸ ਚੀਜ਼ ਦੇ ਵਿੱਚ ਪੁਲਿਸ ਨਾਲ ਕੋਈ ਗੱਲਬਾਤ ਨਹੀਂ ਕਰੀ?
ਨਹੀਂ, ਅਸੀਂ ਕਰ ਰਹੇ ਹਾਂ ਸਰ, ਅਸੀਂ ਕੋਆਪਰੇਟ ਵੀ ਕਰਦੇ ਹਾਂ, ਅਸੀਂ ਟਾਈਮ ਜੋ ਵੀ ਮੰਗਦੇ ਨੇ ਅਸੀਂ ਦਿੰਦੇ ਹਾਂ, ਠੀਕ ਹੈ ਨਾ। ਇਹ ਨਹੀਂ ਹੈ ਕਿ ਵੀ ਅਸੀਂ ਜਮਾ ਧੱਕਾਸ਼ਾਹੀ ਕਰਦੇ ਇਹਨਾਂ ਨਾਲ, ਠੀਕ ਹੈ। ਮੇਨ ਦੋਸ਼ੀ ਕਿਸੇ ਦੇ ਲਿੰਕ 'ਚ ਤਾਂ ਹੈਗੀ ਆ, ਉਹਦੀ ਘਰ ਵਾਲੀ ਦੇ ਲਿੰਕ 'ਚ, ਉਹ ਟਰੇਸ ਤੇ ਲੱਗਣ। ਸਾਡੇ ਪਿੰਡੋਂ ਜਿਹੜੇ ਉਹਦੇ ਨਾਲ ਮੁੰਡੇ ਕੰਮ ਕਰਦੇ ਨੇ, ਉਹਦਾ ਡਰਾਈਵਰ ਰੱਖਿਆ ਹੋਇਆ ਸਾਡੇ ਨਿੱਕੀ ਮਿਆਲਾਂ ਤੋਂ, ਗੱਡੀ ਉਰੇ ਚੱਲ ਰਹੀ ਉਹਦੀ 41 PB 11 DD 4100 number ਹੈ, ਕਿਤੇ ਤਾਂ ਉਹ ਜਾਂਦੀ ਨਹੀਂ, ਇਦਾਂ ਤਾਂ ਹੈ ਨਹੀਂ ਵੀ ਟਿੱਕੇ ਦਾ ਬੈਠੇ ਨਹੀਂ ਹੈਗੇ, ਠੀਕ ਹੈ ਨਾ ਜੀ। ਕਿਤੇ ਨਾ ਕਿਤੇ ਕਿਸੇ ਦੇ ਲਿੰਕ 'ਚ ਤਾਂ ਹੈਗੀ ਆ ਉਹ।
ਹੁਣ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਵੀ ਜਿੰਨਾ ਚਿਰ ਮੇਨ ਦੋਸ਼ੀ ਗੁਰਵਿੰਦਰ ਸਿੰਘ ਫੜ ਨਹੀਂ ਹੁੰਦਾ ਤੇ ਮੈਂ ਓਨਾ ਚਿਰ ਸੰਸਕਾਰ ਨਹੀਂ ਕਰਾਂਗਾ ਆਪਣੀ ਮਾਤਾ ਦਾ, ਬੇਸ਼ੱਕ ਇਹਦਾ ਪਿੰਜਰ ਬਣ ਜੇ।
ਜੀ, ਕੀ ਕਹੋਗੇ, ਤੁਸੀਂ ਮੌਕੇ ਤੇ ਪਹੁੰਚੇ ਹੋ?
ਦੇਖੋ, ਮੇਰੇ ਵੱਲੋਂ ਇਹਨਾਂ ਨੂੰ ਪੂਰੀ ਹੋਆ, ਮੈਨੂੰ ਪੂਰੀ ਹਮਦਰਦੀ ਹੈ ਪਹਿਲਾਂ ਤਾਂ ਇਹਨਾਂ ਨਾਲ, ਸਾਰੇ ਪਰਿਵਾਰ ਨਾਲ ਮੇਰੀ, ਠੀਕ ਹੈ ਨਾ? ਜੋ ਹੋਇਆ ਬਹੁਤ ਮਾੜਾ ਹੋਇਆ। ਅਸੀਂ ਇਸ ਸੰਬੰਧੀ ਪੂਰੀ ਇਹਨਾਂ ਨਾਲ ਖੜੇ ਹਾਂ। ਤੇ ਰਹੀ ਗੱਲ ਇਹਨਾਂ ਨੇ ਜੋ ਇਹਨੇ FIR ਕਰੀ, ਮੈਂ FIR lodge ਕੀਤੀ ਇਹਨਾਂ ਦੇ ਪਹਿਲ ਦੇ ਆਧਾਰ ਤੇ ਕਹਿਣ ਤੇ। ਜੋ ਬੰਦੇ ਇਹਨਾਂ ਨੇ ਕਿਹਾ, ਅਸੀਂ ਉਸ ਦੇ ਆਧਾਰ ਤੇ ਜੋ ਬੰਦੇ ਸਾਨੂੰ ਸਟੱਡੀ ਦੇ ਵਿੱਚ ਅਸੀਂ ਫੜ ਕੇ ਇੱਕ ਬੰਦੇ ਦਾ ਅਸੀਂ ਪੁਲਿਸ ਰਿਮਾਂਡ ਲਿਆ ਹੋਇਆ, ਇੱਕ ਬੰਦਾ ਸਾਡਾ ਹਜੇ ਫਰਾਰ ਆ। ਜਿਹੜਾ ਫਰਾਰ ਬੰਦਾ, ਉਹਦਾ ਨਾ ਤਾਂ ਮੋਬਾਈਲ ਦੀ ਸੁੱਚ ਆਫ ਆ, ਬੰਦ ਆ ਰਹੀ ਆ। ਜੇ ਸਾਨੂੰ ਕੋਈ ਪਤਾ ਲੱਗਦਾ, ਇਹਨਾਂ ਨੂੰ ਵੀ ਮੈਂ ਪੁੱਛਿਆ ਵੀ ਜੇ ਤੁਹਾਨੂੰ ਕੋਈ ਪਤਾ ਲੱਗਦਾ ਤੁਸੀਂ ਮੈਨੂੰ ਦੱਸੋ, ਮੈਂ ਜਿੱਥੇ ਵੀ ਜੀ ਕਰਦਾ ਮੈਂ ਉੱਥੇ ਮੈਂ ਬੰਦੇ ਨੂੰ ਚੱਕ ਕੇ ਲੈ ਕੇ ਅਰੈਸਟ ਕਰਦਾ।
ਸੋ ਦੇਖ ਸਕਦੇ ਹੋ, ਪਿੰਡ ਦੇ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜਾ ਇੱਕ ਦੋਸ਼ੀ ਹੈ ਉਹ ਫਰਾਰ ਹੋ ਚੁੱਕਿਆ, ਉਹਨੂੰ ਜਿਹੜਾ ਪੁਲਿਸ ਹਾਲੇ ਤੱਕ ਨਹੀਂ ਫੜਨ ਦੇ ਵਿੱਚ ਸਫਲ ਹੋ ਰਹੀ। ਤੇ ਦੂਜੇ ਪਾਸੇ ਥਾਣਾ SHO ਜਿਹੜੇ ਅਵਤਾਰ ਸਿੰਘ ਨੇ, ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਇਹ ਜਿਹੜਾ ਉਹਨਾਂ ਨੇ ਧਰਨਾ ਲਾਇਆ, ਇਹ ਕੋਈ ਚੰਗੀ ਗੱਲ ਨਹੀਂ ਹੈ। ਫਿਲਹਾਲ ਜਿਹੜਾ ਪਿੰਡ ਦੇ ਲੋਕ ਨੇ ਉਹਨਾਂ ਵੱਲੋਂ ਮੰਗ ਕਰੀ ਜਾ ਰਹੀ ਤੇ ਥਾਣਾ ਸਦਰ ਦੇ SHO Avtar Singh ਵੱਲੋਂ ਕਿਹਾ ਜਾ ਰਿਹਾ ਕਿ ਮੈਂ ਜਿਹੜੇ ਦੋਸ਼ੀ ਨੇ ਉਹ ਜਿੱਥੇ ਮਰਜ਼ੀ ਚਲੇ ਜਾਣ, ਚਾਹੇ ਕਿਸੇ ਸੁਰੰਗ ਦੇ ਵਿੱਚ ਵੜ ਜਾਣ, ਉਹਨਾਂ ਨੂੰ ਮੈਂ ਗ੍ਰਿਫਤਾਰ ਕਰੇ ਬਿਨਾਂ ਨਹੀਂ ਰਹਿਣਾ। ਫਿਲਹਾਲ ਜਿਹੜੀਆਂ ਤਸਵੀਰਾਂ ਨੇ ਇੱਕ ਵਾਰ ਫਿਰ ਦੁਬਾਰਾ ਦੇਖ ਸਕਦੇ ਹੋ ਕਿ ਇਸ ਰੋਡ ਦੇ ਉੱਤੇ ਮੁਕੰਮਲ ਜਿਹੜਾ ਬੰਦ ਹੋ ਚੁੱਕਿਆ ਹੈ। ਸੋ ਦੇਖਦੇ ਹਾਂ ਪੁਲਿਸ ਪ੍ਰਸ਼ਾਸਨ ਕਦੋਂ ਤੱਕ ਇਸ ਧਰਨੇ ਨੂੰ ਖਤਮ ਕਰਾਉਣ ਦੇ ਵਿੱਚ ਸਫਲ ਦਿਖਾਈ ਦਿੰਦਾ ਹੈ। ਸੋ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਮੈਂ ਆਪਣੀ ਮਾਤਾ ਦਾ ਸੰਸਕਾਰ ਉਦੋਂ ਤੱਕ ਨਹੀਂ ਕਰਨਾ ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ। ਉਹਨੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਉਹਦਾ ਚਾਹੇ ਪਿੰਜਰ ਵੀ ਬਣ ਜੇ, ਪਰ ਮੈਂ ਉਦੋਂ ਤੱਕ ਸੰਸਕਾਰ ਜਿਹੜਾ ਬਿਲਕੁਲ ਵੀ ਨਹੀਂ ਕਰਨਾ। ਤਸਵੀਰਾਂ ਦੇਖ ਸਕਦੇ ਹੋ ਸਮਾਣਾ ਫਤਿਹਪੁਰ ਰੋਡ ਤੇ ਅੰਗਰੇਜ਼ ਕੌਰ ਦੇ ਸਪੁੱਤਰ ਵੱਲੋਂ ਜਿਹੜੇ ਪਿੰਡ ਦੇ ਨਗਰ ਵੱਲੋਂ ਧਰਨਾ ਲਾਇਆ ਗਿਆ, ਕਿਉਂਕਿ ਰੋਡ ਜਿਹੜਾ ਮੁਕੰਮਲ ਬੰਦ ਹੈ ਤੇ ਤਸਵੀਰਾਂ ਜਿਹੜੀਆਂ ਲਗਾਤਾਰ ਨਿਕਲ ਕੇ ਨਜ਼ਰ ਆ ਰਹੀਆਂ ਸਮਾਣਾ ਪਟਿਆਲਾ ਰੋਡ ਤੇ ਫਤਿਹਪੁਰ ਦੇ ਕੋਲ ਦੀਆਂ, ਕਿਉਂਕਿ ਇੱਕ ਪਾਸੇ PRTC ਦੀਆਂ ਬੱਸਾਂ ਹੋਣ, ਚਾਹੇ ਟਰੱਕ ਹੋਣ, ਚਾਹੇ ਟਿੱਪਰ ਹੋਣ, ਚਾਹੇ ਆਮ ਮੁਸਾਫਿਰ ਹੋਣ, ਲਗਾਤਾਰ ਉਹਨਾਂ ਨੂੰ ਜਿਹੜੀਆਂ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਦੇਖ ਸਕਦੇ ਹੋ ਜਿਹੜੇ ਬੱਸਾਂ ਦੇ ਵਿੱਚ ਯਾਤਰੀ ਨੇ ਉਹਨਾਂ ਦੇ ਵੱਲੋਂ ਵੀ ਹੁਣ ਕਈ ਕਈ ਘੰਟਿਆਂ ਦਾ ਜਿਹੜਾ ਸਫ਼ਰ ਹੈ ਉਹਨਾਂ ਨੂੰ ਤੈਅ ਕਰਨਾ ਪੈਣਾ। ਫਿਲਹਾਲ ਜਿਹੜੀਆਂ ਤਸਵੀਰਾਂ ਨੇ ਲਗਾਤਾਰ ਸਮਾਣਾ ਪਟਿਆਲਾ ਰੋਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ। ਸੋ ਦੇਖ ਸਕਦੇ ਹੋ ਫਤਿਹਪੁਰ ਰੋਡ ਦੇ ਉੱਤੇ ਜਿਹੜਾ ਮੁਕੰਮਲ ਹੈ ਜਿਹੜਾ ਧਰਨਾ ਦੇ ਦਿੱਤਾ ਗਿਆ ਹੈ। ਲਗਾਤਾਰ ਜਿਹੜੀ ਪੁਲਿਸ ਦੇ ਵੱਲੋਂ ਇੱਕ ਸਾਈਡ ਤੋਂ ਜਿਹੜਾ ਰਸਤਾ ਹੈ ਉੱਥੋਂ ਲੋਕਾਂ ਨੂੰ ਜਾਣ ਦੇ ਲਈ ਕਿਹਾ ਜਾ ਰਿਹਾ। ਸੋ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਲਗਾਤਾਰ ਸਮਾਣਾ ਪਟਿਆਲਾ ਰੋਡ ਤੋਂ ਨਿਕਲ ਕੇ ਨਜ਼ਰ ਆ ਰਹੀਆਂ ਨੇ। ਸੋ ਇੱਕ ਪਾਸੇ ਗੱਲਬਾਤ ਕਰਦੇ ਹਾਂ, ਦੇਖ ਸਕਦੇ ਹੋ ਯਾਤਰੀਆਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਗਰਮੀ ਇੱਕ ਤਾਂ ਬਹੁਤ ਜ਼ਿਆਦਾ ਹੈ ਤੇ ਦੂਜੇ ਪਾਸੇ ਸਾਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਦੇਖਦੇ ਹਾਂ ਕਦੋਂ ਤੱਕ ਜਿਹੜੇ ਸਿਟੀ ਦੇ ਮੁਲਾਜ਼ਮ ਨੇ ਜਾਂ ਸਦਰ ਦੇ ਮੁਲਾਜ਼ਮ ਨੇ ਇਹ ਧਰਨਾ ਖੁਲਾਉਣ ਦੇ ਵਿੱਚ ਸਫਲ ਦਿਖਾਈ ਦਿੰਦੇ ਨੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.